कि भाई ट्रांसफार्मर जो है ये उसका ब्लास्ट है, मेरे ध्यान में आया, लेकिन वाइब्रेशंस काफ़ी थी। तो फिर लगा, मैंने कहा शायद क्लाउड, थंडर क्लाउड है, थंडर है। तो मैं लेटा रहा। फिर मुझे नॉक किया मेरा ड्राइवर ने, उसने जगाया कि भी ऐसे ऐसे ब्लास्ट हो गया। तो बाहर देखा तो एक्चुअली जो लोग यहाँ विजय ढाबे में हैं वो वहाँ उन्होंने आके पहले जो है उन्होंने इन्फॉर्म किया कि भाई इस तरह से ब्लास्ट हुआ है। तो देखा सब चीज़ें बिखरी हुई हैं। तो फिर मैंने अपने गनमैन को भेजा तीन नंबर पुलिस स्टेशन कि मैंने फ़ोन तो किए मैंने ऑफिसर्स को भी, तो पहले तो किसी ने उठाया नहीं, तो फिर पुलिस आ गई थी। उसके बाद जो लोग पंजाब का पीस डिस्टर्ब करना चाहते हैं तो उनकी जो है इतनी हिम्मत बढ़ गई है अब कि भी अब वो घरों तक पहुंच गए हैं।
ਇਹ ਪੁਲਿਸ ਦੀ ਨਾਕਾਮੀ ਹੈ ਜੀ। ਇੱਕ ਐਡੇ ਸੀਨੀਅਰ ਨੇਤਾ ਜਿਹੜੇ ਰਾਸ਼ਟਰੀ ਕਾਰਜਕਾਰਨੀ ਦੇ ਸਦੱਸਿਆ, ਪੂਰਵ ਮਿਨਿਸਟਰ, ਪੂਰਵ ਸਟੇਟ ਪ੍ਰੈਜ਼ੀਡੈਂਟ, ਪਰ ਅੱਜ ਅਗਰ ਇੱਕ ਚੁਣਿਆ ਹੋਇਆ ਜਿਹਨੇ ਇਸ ਜਲੰਧਰ, ਇਸ ਪੰਜਾਬ ਦੀ ਰਹਿਨਮਾਈ ਕੀਤੀ ਹੋਵੇ, ਅੱਜ ਉਹ ਲੋਕ ਨਹੀਂ ਸੇਫ, ਆਮ ਨਾਗਰਿਕ ਸੇਫ ਕਿੱਥੋਂ ਹੋਣ?
ਬੜੀ ਮੰਦਭਾਗੀ ਘਟਨਾ ਹੋਈ ਹੈ। ਰਾਤ ਨੂੰ ਇੱਕ ਸਵਾ ਇੱਕ ਵਜੇ ਦੇ ਵਿੱਚ ਈ ਰਿਕਸ਼ਾ ਦੇ ਵਿੱਚ ਅਗਿਆਤ ਵਿਅਕਤੀ ਇੱਥੋਂ ਲੰਘ ਕੇ ਗਏ ਹੈ। ਉਹਨਾਂ ਨੇ ਆਪਣੀ ਈ ਰਿਕਸ਼ਾ ਦੇ ਵਿੱਚੋਂ ਹੀ ਹੈਂਡ ਗ੍ਰਨੇਡ ਜਿਹੜਾ ਹੈ ਉਹ ਅੰਦਰ ਸੁੱਟਿਆ ਔਰ ਉਹ ਅੰਦਰ ਬਲਾਸਟ ਹੋਇਆ। ਉਹਦੇ ਨਾਲ ਕਾਫੀ ਜਿਹੜਾ ਹੈ ਨੁਕਸਾਨ, ਅੰਦਰ ਦਰਵਾਜ਼ੇ, ਖਿੜਕੀਆਂ, ਈਵਨ ਕਿ ਅੰਦਰ ਜਿਹੜੀਆਂ ਚਟਣੀਆਂ ਤੱਕ ਸੀਗੀਆਂ ਉਹ ਵੀ ਟੁੱਟ ਗਈਆਂ ਔਰ ਜਿਹੜੀ ਕਾਰ ਖੜੀ ਹੈ ਉਹ ਵੀ ਡੈਮੇਜ ਹੋਈ ਹੈ।
ਅਸੀਂ ਤੇ ਇੱਥੇ ਆਏ ਹਾਂ ਔਰ ਜਿਹੜੀ ਮੁੱਢਲੀ ਸਟੇਜ ਦੇ ਉੱਤੇ ਸਾਨੂੰ ਜਿਹੜਾ ਹੈਗਾ ਦਰਵਾਜ਼ੇ ਦੇ ਵਿੱਚ ਜਿਹੜਾ ਇੱਕ ਧਮਾਕਾ ਜਿਹੜਾ ਕੋਈ ਹੋਇਆ ਹੋਇਆ ਉਹਦੀ ਨਿਸ਼ਾਨ ਮਿਲੇ ਆ ਔਰ ਫੋਰੈਂਸਿਕ ਟੀਮ ਨੂੰ ਅਸੀਂ ਮੌਕੇ ਤੇ ਬੁਲਾਇਆ ਹੋਇਆ, ਉਹ ਪਹੁੰਚ ਗਈ ਹੈ। ਬਸ ਉਸ ਤੋਂ ਬਾਅਦ ਉਹ ਇਨਵੈਸਟੀਗੇਸ਼ਨ ਕਰਕੇ ਦੱਸਣਗੇ ਕਿਹੜੀ ਚੀਜ਼ ਇਹ।
ਤਰਨਤਾਰਨ ਦੇ ਵਿੱਚ ਇੱਕ ਰਾਗੀ ਸਿੰਘ ਨੂੰ ਲੁਟੇਰਿਆਂ ਨੇ ਆਪਣਾ ਨਿਸ਼ਾਨਾ ਬਣਾਇਆ। ਇਸ ਦਰਮਿਆਨ ਫਾਇਰਿੰਗ ਵੀ ਕੀਤੀ ਗਈ। ਲੁੱਟ ਦੀ ਘਟਨਾ ਖਡੂਰ ਸਾਹਿਬ ਤੋਂ ਸਾਹਮਣੇ ਆਈ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਡਿਊਟੀ ਦੇ ਲਈ ਉਹ ਜਾ ਰਹੇ ਸੀ। ਇਸ ਦਰਮਿਆਨ ਜਾਂਦੇ ਹੋਏ ਗੋਲੀ ਚਲਾ ਦਿੱਤੀ। ਤਿੰਨ ਮੋਟਰਸਾਈਕਲ ਸਵਾਰ ਛੇ ਲੁਟੇਰਿਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਪਿੰਡ ਵੇਈਪੂਈ ਦੇ ਨੇੜੇ ਮੋਟਰਸਾਈਕਲ ਲੁੱਟਣ ਦੀ ਕੋਸ਼ਿਸ਼ ਕੀਤੀ। ਵਿਰੋਧ ਕਰਨ ਦੇ ਉੱਤੇ ਲੁਟੇਰਿਆਂ ਨੇ ਲੱਤ ਦੇ ਵਿੱਚ ਸਿੰਘ ਸਾਹਿਬਾਨ ਦੇ ਗੋਲੀ ਮਾਰ ਦਿੱਤੀ ਹੈ।
ਮਾਰਨ ਦੀ ਕੋਸ਼ਿਸ਼ ਹੋਈ ਥਾਣੇ ਦੇ ਅੰਦਰ।
ਰਾਗੀ ਸਿੰਘ ਦੀ ਲੱਤ ਦੇ ਵਿੱਚ।
ਇਹ ਥਾਣੇ ਰਾਤ ਨੂੰ ਨੌਂ ਵਜੇ ਪੈਕ ਹੋ ਜਾਂਦੇ ਨੇ। ਕੋਈ ਬੰਦਾ ਨੌਂ ਵਜੇ ਜਾ ਕੇ ਕੰਪਲੇਨ ਨਹੀਂ ਜਾ ਸਕਦਾ। ਮਾਰਨ ਦੀ ਕੋਸ਼ਿਸ਼ ਹੋਈ ਥਾਣੇ ਦੇ ਅੰਦਰ। ਇਹ ਥਾਣੇ ਰਾਤ ਨੂੰ ਨੌਂ ਵਜੇ ਪੈਕ ਹੋ ਜਾਂਦੇ ਨੇ। ਕੋਈ ਬੰਦਾ ਨੌਂ ਵਜੇ ਜਾ ਕੇ ਕੰਪਲੇਨ ਨਹੀਂ ਜਾ ਸਕਦਾ। ਇਹ ਸਾਡੀ ਸੁਰੱਖਿਆ ਕੀ ਕਰਨਗੇ? ਲੇਕਿਨ ਇੱਕ ਗੱਲ ਜ਼ਰੂਰ ਮੈਂ ਕਹਿਣਾ ਚਾਹੁੰਦਾ, ਇਹ ਜਿਹੜੇ ਦਹਿਸ਼ਤਗਰਦ ਨੇ, ਜਿਨ੍ਹਾਂ ਨੂੰ ਪੰਜਾਬ ਦਾ ਭਾਈਚਾਰਾ ਚੰਗਾ ਨਹੀਂ ਲੱਗਦਾ, ਜਿਹੜੇ ਪੰਜਾਬ ਦੇ ਭਾਈਚਾਰੇ ਨੂੰ ਤੋੜਨਾ ਚਾਹੁੰਦੇ ਨੇ, ਔਰ ਪੁਰਾਣਾ ਦੌਰ ਲਿਆਉਣਾ ਚਾਹੁੰਦੇ ਨੇ, ਉਹ ਸਫਲ ਨਹੀਂ ਹੋਣਗੇ।
पंजाब पुलिस की इंटेलिजेंस भगवंत मान जी ने दिल्ली में कांग्रेस हेडक्वार्टर पे लगा रखी है कि कांग्रेस के लीडर आपस में कुत्ते बिल्लियों की तरह कैसे लड़ रहे हैं। विधानसभा में खड़े होकर कह रहे हैं कि मेरे को इंटेलिजेंस मेरे पास है और मैं इंटेलिजेंस के जरिए मुझे पता है दिल्ली में कांग्रेस की मीटिंग में क्या हुआ। ये इंटेलिजेंस कहाँ थी जब कालिया साहब के घर के ऊपर बम फेंके फेंका गया है? और उससे भी बड़ी विडंबना देखिए, कमिश्नर पुलिस जलंधर के बयान जो आए हैं वो कह रहे हैं एक ब्लास्ट जा हुआ है, एक मामूली, वो तो पटाखा है साहब।
ਸੁਨੀਲ ਜਾਖੜ ਦੇ ਵੱਲੋਂ ਸਵਾਲ ਖੜੇ ਕੀਤੇ ਗਏ ਨੇ ਤੇ ਨਾਲ ਹੀ ਕਿਹਾ ਗਿਆ ਕਿ ਇਸ ਘਟਨਾ ਨੂੰ ਲੈ ਕੇ ਇੰਟੈਲੀਜੈਂਸ ਨੇ ਕੀ ਕੋਈ ਇਨਪੁਟ ਨਹੀਂ ਦਿੱਤੀ। ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਸੀਐਮ ਦੇ ਦਾਅਵੇ ਨੂੰ ਆਧਾਰ ਬਣਾ ਕੇ ਇਹ ਗੱਲ ਕਹੀ ਤੇ ਕਿਹਾ ਕਿ ਸੀਐਮ ਦੇ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ 'ਚ ਉਹਨਾਂ ਕੋਲ ਦਿੱਲੀ ਦੇ ਵਿੱਚ ਜੋ ਕਾਂਗਰਸ ਦੀ ਮੀਟਿੰਗ ਹੋਈ ਹੈ ਉਸ ਸੰਬੰਧੀ ਇੰਟੈਲੀਜੈਂਸ ਹੈ, ਕਿਉਂਕਿ ਇੰਟੈਲੀਜੈਂਸ ਉੱਥੇ ਮੌਜੂਦ ਹੈ, ਜਾਣਕਾਰੀ ਹੈ, ਪਰ ਪੰਜਾਬ ਦੇ ਵਿੱਚ ਕੀ ਕੁਝ ਹੋ ਰਿਹਾ, ਕੀ ਉਸ ਬਾਬਤ ਇੰਟੈਲੀਜੈਂਸ ਨੇ ਕੋਈ ਖਬਰ ਨਹੀਂ ਦਿੱਤੀ।
कि लगता लगभग लगता है कि भाई एक डेढ़ बजे के बीच ये ब्लास्ट हुआ है। तो पहले तो मैं समझा कि भाई सो रहा था मैं तो रात को, तो कि भाई ट्रांसफार्मर जो है ये उसका ब्लास्ट है, मेरे ध्यान में आया, लेकिन वाइब्रेशंस काफ़ी थी। तो फिर लगा मैंने कहा शायद क्लाउड, थंडर क्लाउड है, थंडर है। तो, तो मैं लेटा रहा, फिर मुझे नॉक किया मेरे ड्राइवर ने, उसने जगाया कि भी ऐसे ऐसे ब्लास्ट हो रहा है। तो बाहर देखा तो एक्चुअली जो लोग यहाँ विजय ढाबे में हैं वो वहाँ उन्होंने आके पहले जो है उन्होंने इन्फॉर्म किया कि भाई इस तरह से ब्लास्ट हुआ है। तो देखा सब चीज़ें बिखरी हुई हैं। तो फिर मैंने अपने गनमैन को भेजा तीन नंबर पुलिस स्टेशन, कि मैंने फ़ोन तो किए मैंने ऑफिसर्स को भी, तो पहले तो किसी ने उठाया नहीं, तो फिर आ, पुलिस आ गई थी। उसके बाद जो लोग पंजाब का पीस डिस्टर्ब करना चाहते हैं तो उनकी जो है इतनी हिम्मत बढ़ गई है अब कि भी अब वो घरों तक पहुंच गए हैं।
ਇਹ ਪੁਲਿਸ ਦੀ ਨਾਕਾਮੀ ਹੈ ਜੀ। ਇੱਕ ਐਡੇ ਸੀਨੀਅਰ ਨੇਤਾ ਜਿਹੜੇ ਰਾਸ਼ਟਰੀ ਕਾਰਜਕਾਰਨੀ ਦੇ ਸਦੱਸਿਆ, ਪੂਰਵ ਮਿਨਿਸਟਰ, ਪੂਰਵ ਸਟੇਟ ਪ੍ਰੈਜ਼ੀਡੈਂਟ, ਪਰ ਅੱਜ ਅਗਰ ਇੱਕ ਚੁਣਿਆ ਹੋਇਆ ਜਿਹਨੇ ਇਸ ਜਲੰਧਰ, ਇਸ ਪੰਜਾਬ ਦੀ ਰਹਿਨਮਾਈ ਕੀਤੀ ਹੋਵੇ, ਅੱਜ ਉਹ ਲੋਕ ਨਹੀਂ ਸੇਫ, ਆਮ ਨਾਗਰਿਕ ਸੇਫ ਕਿੱਥੋਂ ਹੋਣ?
ਬੜੀ ਮੰਦਭਾਗੀ ਘਟਨਾ ਹੋਈ ਹੈ। ਰਾਤ ਨੂੰ ਇੱਕ ਸਵਾ ਇੱਕ ਵਜੇ ਦੇ ਵਿੱਚ ਈ ਰਿਕਸ਼ਾ ਦੇ ਵਿੱਚ ਅਗਿਆਤ ਵਿਅਕਤੀ ਇੱਥੋਂ ਲੰਘ ਕੇ ਗਏ ਹੈ। ਉਹਨਾਂ ਨੇ ਆਪਣੀ ਈ ਰਿਕਸ਼ਾ ਦੇ ਵਿੱਚੋਂ ਹੀ ਹੈਂਡ ਗ੍ਰਨੇਡ ਜਿਹੜਾ ਹੈ ਉਹ ਅੰਦਰ ਸੁੱਟਿਆ ਔਰ ਉਹ ਅੰਦਰ ਬਲਾਸਟ ਹੋਇਆ। ਉਹਦੇ ਨਾਲ ਕਾਫੀ ਜਿਹੜਾ ਹੈ ਨੁਕਸਾਨ ਅੰਦਰ ਦਰਵਾਜ਼ੇ, ਖਿੜਕੀਆਂ, ਈਵਨ ਕਿ ਅੰਦਰ ਜਿਹੜੀਆਂ ਚਟਣੀਆਂ ਤੱਕ ਸੀਗੀਆਂ, ਉਹ ਵੀ ਟੁੱਟ ਗਈਆਂ ਔਰ ਜਿਹੜੀ ਕਾਰ ਖੜੀ ਹੈ, ਉਹ ਵੀ ਡੈਮੇਜ ਹੋਈ ਹੈ।
ਅਸੀਂ ਤੇ ਇੱਥੇ ਆਏ ਹਾਂ ਔਰ ਜਿਹੜੀ ਮੁੱਢਲੀ ਸਟੇਜ ਦੇ ਉੱਤੇ ਸਾਨੂੰ ਜਿਹੜਾ ਹੈਗਾ ਦਰਵਾਜ਼ੇ ਦੇ ਵਿੱਚ ਜਿਹੜਾ ਇੱਕ ਧਮਾਕਾ ਜਿਹੜਾ ਕੋਈ ਹੋਇਆ ਹੋਇਆ, ਉਹਦੀ ਨਿਸ਼ਾਨ ਮਿਲੇ ਆ ਔਰ ਫੋਰੈਂਸਿਕ ਟੀਮ ਨੂੰ ਅਸੀਂ ਮੌਕੇ ਤੇ ਬੁਲਾਇਆ ਹੋਇਆ, ਉਹ ਪਹੁੰਚ ਗਈ ਹੈ। ਬਸ ਉਸ ਤੋਂ ਬਾਅਦ ਉਹ ਇਨਵੈਸਟੀਗੇਸ਼ਨ ਕਰਕੇ ਦੱਸਣਗੇ ਕਿਹੜੀ ਚੀਜ਼ ਇਹ।
ਤਰਨਤਾਰਨ ਦੇ ਵਿੱਚ ਇੱਕ ਰਾਗੀ ਸਿੰਘ ਨੂੰ ਲੁਟੇਰਿਆਂ ਨੇ ਆਪਣਾ ਨਿਸ਼ਾਨਾ ਬਣਾਇਆ। ਇਸ ਦਰਮਿਆਨ ਫਾਇਰਿੰਗ ਵੀ ਕੀਤੀ ਗਈ। ਲੁੱਟ ਦੀ ਘਟਨਾ ਖਡੂਰ ਸਾਹਿਬ ਤੋਂ ਸਾਹਮਣੇ ਆਈ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਡਿਊਟੀ ਦੇ
ਮਾਰਨ ਦੀ ਕੋਸ਼ਿਸ਼ ਹੋਈ ਥਾਣੇ ਦੇ ਅੰਦਰ। ਇਹ ਥਾਣੇ ਰਾਤ ਨੂੰ ਨੌਂ ਵਜੇ ਪੈਕ ਹੋ ਜਾਂਦੇ ਨੇ। ਕੋਈ ਬੰਦਾ ਨੌਂ ਵਜੇ ਜਾ ਕੇ ਕੰਪਲੇਨ ਨਹੀਂ ਜਾ ਸਕਦਾ। ਇਹ ਸਾਡੀ ਸੁਰੱਖਿਆ ਕੀ ਕਰਨਗੇ? ਲੇਕਿਨ ਇੱਕ ਗੱਲ ਜ਼ਰੂਰ ਮੈਂ ਕਹਿਣਾ ਚਾਹੁੰਦਾ, ਇਹ ਜਿਹੜੇ ਦਹਿਸ਼ਤਗਰਦ ਨੇ, ਜਿਨ੍ਹਾਂ ਨੂੰ ਪੰਜਾਬ ਦਾ ਭਾਈਚਾਰਾ ਚੰਗਾ ਨਹੀਂ ਲੱਗਦਾ, ਜਿਹੜੇ ਪੰਜਾਬ ਦੇ ਭਾਈਚਾਰੇ ਨੂੰ ਤੋੜਨਾ ਚਾਹੁੰਦੇ ਨੇ ਔਰ ਪੁਰਾਣਾ ਦੌਰ ਲਿਆਉਣਾ ਚਾਹੁੰਦੇ ਨੇ, ਉਹ ਸਫਲ ਨਹੀਂ ਹੋਣਗੇ।
पंजाब पुलिस की इंटेलिजेंस भगवंत मान जी ने दिल्ली में कांग्रेस हेडक्वार्टर पे लगा रखी है कि कांग्रेस के लीडर आपस में कुत्ते बिल्लियों की तरह कैसे लड़ रहे हैं। विधानसभा में खड़े होकर कह रहे हैं कि मेरे को इंटेलिजेंस मेरे पास है और मैं इंटेलिजेंस के जरिए मुझे पता है दिल्ली में कांग्रेस की मीटिंग में क्या हुआ। ये इंटेलिजेंस कहाँ थी जब कालिया साहब के घर के ऊपर बम फेंके फेंका गया है? और उससे भी बड़ी विडंबना देखिए, कमिश्नर पुलिस जलंधर के बयान जो आए हैं, वो कह रहे हैं एक ब्लास्ट जा हुआ है, एक मामूली, वो तो पटाखा है साहब।
ਸੁਨੀਲ ਜਾਖੜ ਦੇ ਵੱਲੋਂ ਸਵਾਲ ਖੜੇ ਕੀਤੇ ਗਏ ਨੇ ਤੇ ਨਾਲ ਹੀ ਕਿਹਾ ਗਿਆ ਕਿ ਇਸ ਘਟਨਾ ਨੂੰ ਲੈ ਕੇ ਇੰਟੈਲੀਜੈਂਸ ਨੇ ਕੀ ਕੋਈ ਇਨਪੁਟ ਨਹੀਂ ਦਿੱਤੀ। ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਸੀਐਮ ਦੇ ਦਾਅਵੇ ਨੂੰ ਆਧਾਰ ਬਣਾ ਕੇ ਇਹ ਗੱਲ ਕਹੀ ਤੇ ਕਿਹਾ ਕਿ ਸੀਐਮ ਦੇ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ 'ਚ ਉਹਨਾਂ ਕੋਲ ਦਿੱਲੀ ਦੇ ਵਿੱਚ ਜੋ ਕਾਂਗਰਸ ਦੀ ਮੀਟਿੰਗ ਹੋਈ ਹੈ ਉਸ ਸੰਬੰਧੀ ਇੰਟੈਲੀਜੈਂਸ ਹੈ, ਕਿਉਂਕਿ ਇੰਟੈਲੀਜੈਂਸ ਉੱਥੇ ਮੌਜੂਦ ਹੈ, ਜਾਣਕਾਰੀ ਹੈ, ਪਰ ਪੰਜਾਬ ਦੇ ਵਿੱਚ ਕੀ ਕੁਝ ਹੋ ਰਿਹਾ, ਕੀ ਉਸ ਬਾਬਤ ਇੰਟੈਲੀਜੈਂਸ ਨੇ ਕੋਈ ਖਬਰ ਨਹੀਂ ਦਿੱਤੀ।
कि लगता लगभग लगता है कि भाई एक डेढ़ बजे के बीच ये ब्लास्ट हुआ है। तो पहले तो मैं समझा कि भाई सो रहा था मैं तो रात को, तो कि भाई ट्रांसफार्मर जो है ये उसका ब्लास्ट है, मेरे ध्यान में आया, लेकिन वाइब्रेशंस काफ़ी थी। तो फिर लगा, मैंने कहा शायद क्लाउड, थंडर क्लाउड है, थंडर है। तो, तो मैं लेटा रहा। फिर मुझे नॉक किया मेरे ड्राइवर ने, उसने जगाया कि भी ऐसे ऐसे ब्लास्ट हो गया। तो बाहर देखा तो एक्चुअली जो लोग यहाँ विजय ढाबे में हैं वो वहाँ उन्होंने आके पहले जो है उन्होंने इन्फॉर्म किया कि भाई इस तरह से ब्लास्ट हुआ है। तो देखा सब चीज़ें बिखरी हुई हैं। तो फिर मैंने अपने गनमैन को भेजा तीन नंबर पुलिस स्टेशन कि मैंने फ़ोन तो किए मैंने ऑफिसर्स को भी, तो पहले तो किसी ने उठाया नहीं, तो फिर पुलिस आ गई थी। उसके बाद जो लोग पंजाब का पीस डिस्टर्ब करना चाहते हैं तो उनकी जो है इतनी हिम्मत बढ़ गई है अब कि भी अब वो घरों तक पहुंच गए हैं।
ਇਹ ਪੁਲਿਸ ਦੀ ਨਾਕਾਮੀ ਹੈ ਜੀ। ਇੱਕ ਐਡੇ ਸੀਨੀਅਰ ਨੇਤਾ ਜਿਹੜੇ ਰਾਸ਼ਟਰੀ ਕਾਰਜਕਾਰਨੀ ਦੇ ਸਦੱਸਿਆ, ਪੂਰਵ ਮਿਨਿਸਟਰ, ਪੂਰਵ ਸਟੇਟ ਪ੍ਰੈਜ਼ੀਡੈਂਟ, ਪਰ ਅੱਜ ਅਗਰ ਇੱਕ ਚੁਣਿਆ ਹੋਇਆ ਜਿਹਨੇ ਇਸ ਜਲੰਧਰ, ਇਸ ਪੰਜਾਬ ਦੀ ਰਹਿਨਮਾਈ ਕੀਤੀ ਹੋਵੇ, ਅੱਜ ਉਹ ਲੋਕ ਨਹੀਂ ਸੇਫ, ਆਮ ਨਾਗਰਿਕ ਸੇਫ ਕਿੱਥੋਂ ਹੋਣ?
ਬੜੀ ਮੰਦਭਾਗੀ ਘਟਨਾ ਹੋਈ ਹੈ। ਰਾਤ ਨੂੰ ਇੱਕ ਸਵਾ ਇੱਕ ਵਜੇ ਦੇ ਵਿੱਚ ਈ ਰਿਕਸ਼ਾ ਦੇ ਵਿੱਚ ਅਗਿਆਤ ਵਿਅਕਤੀ ਇੱਥੋਂ ਲੰਘ ਕੇ ਗਏ ਹੈ। ਉਹਨਾਂ ਨੇ ਆਪਣੀ ਈ ਰਿਕਸ਼ਾ ਦੇ ਵਿੱਚੋਂ ਹੀ ਹੈਂਡ ਗ੍ਰਨੇਡ ਜਿਹੜਾ ਹੈ ਉਹ ਅੰਦਰ ਸੁੱਟਿਆ ਔਰ ਉਹ ਅੰਦਰ ਬਲਾਸਟ ਹੋਇਆ। ਉਹਦੇ ਨਾਲ ਕਾਫੀ ਜਿਹੜਾ ਹੈ ਨੁਕਸਾਨ, ਅੰਦਰ ਦਰਵਾਜ਼ੇ, ਖਿੜਕੀਆਂ, ਈਵਨ ਕਿ ਅੰਦਰ ਜਿਹੜੀਆਂ ਚਟਣੀਆਂ ਤੱਕ ਸੀਗੀਆਂ ਉਹ ਵੀ ਟੁੱਟ ਗਈਆਂ ਔਰ ਜਿਹੜੀ ਕਾਰ ਖੜੀ ਹੈ ਉਹ ਵੀ ਡੈਮੇਜ ਹੋਈ ਹੈ।
ਅਸੀਂ ਤੇ ਇੱਥੇ ਆਏ ਹਾਂ ਔਰ ਜਿਹੜੀ ਮੁੱਢਲੀ ਸਟੇਜ ਦੇ ਉੱਤੇ ਸਾਨੂੰ ਜਿਹੜਾ ਹੈਗਾ ਦਰਵਾਜ਼ੇ ਦੇ ਵਿੱਚ ਜਿਹੜਾ ਇੱਕ ਧਮਾਕਾ ਜਿਹੜਾ ਕੋਈ ਹੋਇਆ ਹੋਇਆ ਉਹਦੀ ਨਿਸ਼ਾਨ ਮਿਲੇ ਆ ਔਰ ਫਸਟ ਏਡ ਟੀਮ ਨੂੰ ਅਸੀਂ ਮੌਕੇ ਤੇ ਬੁਲਾਇਆ ਹੋਇਆ, ਉਹ ਪਹੁੰਚ ਗਈ ਹੈ। ਬਸ ਉਸ ਤੋਂ ਬਾਅਦ ਉਹ ਇਨਵੈਸਟੀਗੇਸ਼ਨ ਕਰਕੇ ਦੱਸਣਗੇ ਕਿਹੜੀ ਚੀਜ਼ ਇਹ।
ਤਰਨਤਾਰਨ ਦੇ ਵਿੱਚ ਇੱਕ ਰਾਗੀ ਸਿੰਘ ਨੂੰ ਲੁਟੇਰਿਆਂ ਨੇ ਆਪਣਾ ਨਿਸ਼ਾਨਾ ਬਣਾਇਆ। ਇਸ ਦਰਮਿਆਨ ਫਾਇਰਿੰਗ ਵੀ ਕੀਤੀ ਗਈ। ਲੁੱਟ ਦੀ ਘਟਨਾ ਖਡੂਰ ਸਾਹਿਬ ਤੋਂ ਸਾਹਮਣੇ ਆਈ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਡਿਊਟੀ ਦੇ
ਮਾਰਨ ਦੀ ਕੋਸ਼ਿਸ਼ ਹੋਈ ਥਾਣੇ ਦੇ ਅੰਦਰ। ਇਹ ਥਾਣੇ ਰਾਤ ਨੂੰ ਨੌਂ ਵਜੇ ਪੈਕ ਹੋ ਜਾਂਦੇ ਨੇ। ਕੋਈ ਬੰਦਾ ਨੌਂ ਵਜੇ ਜਾ ਕੇ ਕੰਪਲੇਨ ਨਹੀਂ ਜਾ ਸਕਦਾ। ਇਹ ਸਾਡੀ ਸੁਰੱਖਿਆ ਕੀ ਕਰਨਗੇ? ਲੇਕਿਨ ਇੱਕ ਗੱਲ ਜ਼ਰੂਰ ਮੈਂ ਕਹਿਣਾ ਚਾਹੁੰਦਾ, ਇਹ ਜਿਹੜੇ ਦਹਿਸ਼ਤਗਰਦ ਨੇ, ਜਿਨ੍ਹਾਂ ਨੂੰ ਪੰਜਾਬ ਦਾ ਭਾਈਚਾਰਾ ਚੰਗਾ ਨਹੀਂ ਲੱਗਦਾ, ਜਿਹੜੇ ਪੰਜਾਬ ਦੇ ਭਾਈਚਾਰੇ ਨੂੰ ਤੋੜਨਾ ਚਾਹੁੰਦੇ ਨੇ ਔਰ ਪੁਰਾਣਾ ਦੌਰ ਲਿਆਉਣਾ ਚਾਹੁੰਦੇ ਨੇ, ਉਹ ਸਫਲ ਨਹੀਂ ਹੋਣਗੇ।
पंजाब पुलिस की इंटेलिजेंस भगवंत मान जी ने दिल्ली में कांग्रेस हेडक्वार्टर पे लगा रखी है कि कांग्रेस के लीडर आपस में कुत्ते बिल्लियों की तरह कैसे लड़ रहे हैं। विधानसभा में खड़े होकर कह रहे हैं कि मेरे को इंटेलिजेंस मेरे पास है और मैं इंटेलिजेंस के जरिए मुझे पता है दिल्ली में कांग्रेस की मीटिंग में क्या हुआ। ये इंटेलिजेंस कहाँ थी जब कालिया साहब के घर के ऊपर बम फेंके फेंका गया है? और उससे भी बड़ी विडंबना देखिए, कमिश्नर पुलिस जलंधर के बयान जो आए हैं वो कह रहे हैं एक ब्लास्ट जा हुआ है, एक मामूली, वो तो पटाखा है साहब।
ਸੁਨੀਲ ਜਾਖੜ ਦੇ ਵੱਲੋਂ ਸਵਾਲ ਖੜੇ ਕੀਤੇ ਗਏ ਨੇ ਤੇ ਨਾਲ ਹੀ ਕਿਹਾ ਗਿਆ ਕਿ ਇਸ ਘਟਨਾ ਨੂੰ ਲੈ ਕੇ ਇੰਟੈਲੀਜੈਂਸ ਨੇ ਕੀ ਕੋਈ ਇਨਪੁਟ ਨਹੀਂ ਦਿੱਤੀ। ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਸੀਐਮ ਦੇ ਦਾਅਵੇ ਨੂੰ ਆਧਾਰ ਬਣਾ ਕੇ ਇਹ ਗੱਲ ਕਹੀ ਤੇ ਕਿਹਾ ਕਿ ਸੀਐਮ ਦੇ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ 'ਚ ਉਹਨਾਂ ਕੋਲ ਦਿੱਲੀ ਦੇ ਵਿੱਚ ਜੋ ਕਾਂਗਰਸ ਦੀ ਮੀਟਿੰਗ ਹੋਈ ਹੈ ਉਸ ਸੰਬੰਧੀ ਇੰਟੈਲੀਜੈਂਸ ਹੈ, ਕਿਉਂਕਿ ਇੰਟੈਲੀਜੈਂਸ ਉੱਥੇ ਮੌਜੂਦ ਹੈ, ਜਾਣਕਾਰੀ ਹੈ, ਪਰ ਪੰਜਾਬ ਦੇ ਵਿੱਚ ਕੀ ਕੁਝ ਹੋ ਰਿਹਾ, ਕੀ ਉਸ ਬਾਬਤ ਇੰਟੈਲੀਜੈਂਸ ਨੇ ਕੋਈ ਖਬਰ ਨਹੀਂ ਦਿੱਤੀ।
कि लगता लगभग लगता है कि भाई एक डेढ़ बजे के बीच ये ब्लास्ट हुआ है। तो पहले तो मैं समझा कि भाई सो रहा था मैं तो रात को, तो कि भाई ट्रांसफार्मर जो है ये उसका ब्लास्ट है, मेरे ध्यान में आया। लेकिन वाइब्रेशंस काफ़ी थी, तो फिर लगा मैंने कहा शायद क्लाउड, थंडर क्लाउड है, थंडर है। तो मैं लेटा रहा, फिर मुझे नॉक किया मेरे ड्राइवर ने, उसने जगाया कि भी ऐसे ऐसे ब्लास्ट हो गया। तो बाहर देखा तो एक्चुअली जो लोग यहाँ विजय ढाबे में हैं वो वहाँ उन्होंने आके पहले जो है उन्होंने इन्फॉर्म किया कि भाई इस तरह से ब्लास्ट हुआ है। तो देखा सब चीज़ें बिखरी हुई हैं। तो फिर मैंने अपने गनमैन को भेजा तीन नंबर पुलिस स्टेशन कि मैंने फ़ोन तो किए मैंने ऑफिसर्स को भी, तो पहले तो किसी ने उठाया नहीं, तो फिर आ, पुलिस आ गई थी। उसके बाद जो लोग पंजाब का पीस डिस्टर्ब करना चाहते हैं तो उनकी जो है इतनी हिम्मत बढ़ गई है अब कि भी अब वो घरों तक पहुंच गए हैं।
ਇਹ ਪੁਲਿਸ ਦੀ ਨਾਕਾਮੀ ਹੈ ਜੀ। ਇੱਕ ਐਡੇ ਸੀਨੀਅਰ ਨੇਤਾ ਜਿਹੜੇ ਰਾਸ਼ਟਰੀ ਕਾਰਜਕਾਰਨੀ ਦੇ ਸਦੱਸਿਆ, ਪੂਰਵ ਮਿਨਿਸਟਰ, ਪੂਰਵ ਸਟੇਟ ਪ੍ਰੈਜ਼ੀਡੈਂਟ, ਪਰ ਅੱਜ ਅਗਰ ਇੱਕ ਚੁਣਿਆ ਹੋਇਆ ਜਿਹਨੇ ਇਸ ਜਲੰਧਰ, ਇਸ ਪੰਜਾਬ ਦੀ ਰਹਿਨਮਾਈ ਕੀਤੀ ਹੋਵੇ, ਅੱਜ ਉਹ ਲੋਕ ਨਹੀਂ ਸੇਫ, ਆਮ ਨਾਗਰਿਕ ਸੇਫ ਕਿੱਥੋਂ ਹੋਣ?
ਬੜੀ ਮੰਦਭਾਗੀ ਘਟਨਾ ਹੋਈ ਹੈ। ਰਾਤ ਨੂੰ ਇੱਕ ਸਵਾ ਇੱਕ ਵਜੇ ਦੇ ਵਿੱਚ ਈ ਰਿਕਸ਼ਾ ਦੇ ਵਿੱਚ ਅਗਿਆਤ ਵਿਅਕਤੀ ਇੱਥੋਂ ਲੰਘ ਕੇ ਗਏ ਹੈ। ਉਹਨਾਂ ਨੇ ਆਪਣੀ ਈ ਰਿਕਸ਼ਾ ਦੇ ਵਿੱਚੋਂ ਹੀ ਹੈਂਡ ਗ੍ਰਨੇਡ ਜਿਹੜਾ ਹੈ ਉਹ ਅੰਦਰ ਸੁੱਟਿਆ ਔਰ ਉਹ ਅੰਦਰ ਬਲਾਸਟ ਹੋਇਆ। ਉਹਦੇ ਨਾਲ ਕਾਫੀ ਜਿਹੜਾ ਹੈ ਨੁਕਸਾਨ, ਅੰਦਰ ਦਰਵਾਜ਼ੇ, ਖਿੜਕੀਆਂ, ਈਵਨ ਕਿ ਅੰਦਰ ਜਿਹੜੀਆਂ ਚਟਣੀਆਂ ਤੱਕ ਸੀਗੀਆਂ ਉਹ ਵੀ ਟੁੱਟ ਗਈਆਂ ਔਰ ਜਿਹੜੀ ਕਾਰ ਖੜੀ ਹੈ ਉਹ ਵੀ ਡੈਮੇਜ ਹੋਈ ਹੈ।
ਲਈ ਅਸੀਂ ਤੇ ਇੱਥੇ ਆਏ ਹਾਂ ਔਰ ਜਿਹੜੀ ਮੁੱਢਲੀ ਸਟੇਜ ਦੇ ਉੱਤੇ ਸਾਨੂੰ ਜਿਹੜਾ ਹੈਗਾ ਦਰਵਾਜ਼ੇ ਦੇ ਵਿੱਚ ਜਿਹੜਾ ਇੱਕ ਧਮਾਕਾ ਜਿਹੜਾ ਕੋਈ ਹੋਇਆ ਹੋਇਆ ਉਹਦੀ ਨਿਸ਼ਾਨ ਮਿਲੇ ਆ ਔਰ ਫੋਰੈਂਸਿਕ ਟੀਮ ਨੂੰ ਅਸੀਂ ਮੌਕੇ ਤੇ ਬੁਲਾਇਆ ਹੋਇਆ, ਉਹ ਪਹੁੰਚ ਗਈ ਹੈ। ਬਸ ਉਸ ਤੋਂ ਬਾਅਦ ਉਹ ਇਨਵੈਸਟੀਗੇਸ਼ਨ ਕਰਕੇ ਦੱਸਣਗੇ ਕਿਹੜੀ ਚੀਜ਼ ਇਹ।
ਤਰਨਤਾਰਨ ਦੇ ਵਿੱਚ ਇੱਕ ਰਾਗੀ ਸਿੰਘ ਨੂੰ ਲੁਟੇਰਿਆਂ ਨੇ ਆਪਣਾ ਨਿਸ਼ਾਨਾ ਬਣਾਇਆ। ਇਸ ਦਰਮਿਆਨ ਫਾਇਰਿੰਗ ਵੀ ਕੀਤੀ ਗਈ। ਲੁੱਟ ਦੀ ਘਟਨਾ ਖਡੂਰ ਸਾਹਿਬ ਤੋਂ ਸਾਹਮਣੇ ਆਈ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਡਿਊਟੀ ਦੇ
ਮਾਰਨ ਦੀ ਕੋਸ਼ਿਸ਼ ਹੋਈ ਥਾਣੇ ਦੇ ਅੰਦਰ। ਇਹ ਥਾਣੇ ਰਾਤ ਨੂੰ ਨੌਂ ਵਜੇ ਪੈਕ ਹੋ ਜਾਂਦੇ ਨੇ, ਕੋਈ ਬੰਦਾ ਨੌਂ ਵਜੇ ਜਾ ਕੇ ਕੰਪਲੇਨ ਨਹੀਂ ਜਾ ਸਕਦਾ, ਇਹ ਸਾਡੀ ਸੁਰੱਖਿਆ ਕੀ ਕਰਨਗੇ? ਲੇਕਿਨ ਇੱਕ ਗੱਲ ਜ਼ਰੂਰ ਮੈਂ ਕਹਿਣਾ ਚਾਹੁੰਦਾ, ਇਹ ਜਿਹੜੇ ਦਹਿਸ਼ਤਗਰਦ ਨੇ, ਜਿਨ੍ਹਾਂ ਨੂੰ ਪੰਜਾਬ ਦਾ ਭਾਈਚਾਰਾ ਚੰਗਾ ਨਹੀਂ ਲੱਗਦਾ, ਜਿਹੜੇ ਪੰਜਾਬ ਦੇ ਭਾਈਚਾਰੇ ਨੂੰ ਤੋੜਨਾ ਚਾਹੁੰਦੇ ਨੇ ਔਰ ਪੁਰਾਣਾ ਦੌਰ ਲਿਆਉਣਾ ਚਾਹੁੰਦੇ ਨੇ, ਉਹ ਸਫਲ ਨਹੀਂ ਹੋਣਗੇ।
पंजाब पुलिस की इंटेलिजेंस भगवंत मान जी ने दिल्ली में कांग्रेस हेडक्वार्टर पे लगा रखी है कि कांग्रेस के लीडर आपस में कुत्ते बिल्लियों की तरह कैसे लड़ रहे हैं। विधानसभा में खड़े होकर कह रहे हैं कि मेरे को इंटेलिजेंस मेरे पास है और मैं इंटेलिजेंस के जरिए मुझे पता है दिल्ली में कांग्रेस की मीटिंग में क्या हुआ। ये इंटेलिजेंस कहाँ थी जब कालिया साहब के घर के ऊपर बम फेंके फेंका गया है? और उससे भी बड़ी विडंबना देखिए, कमिश्नर पुलिस जलंधर के बयान जो आए हैं, वो कह रहे हैं एक ब्लास्ट जा हुआ है, एक मामूली, वो तो पटाखा है साहब।
ਸੁਨੀਲ ਜਾਖੜ ਦੇ ਵੱਲੋਂ ਸਵਾਲ ਖੜੇ ਕੀਤੇ ਗਏ ਨੇ ਤੇ ਨਾਲ ਹੀ ਕਿਹਾ ਗਿਆ ਕਿ ਇਸ ਘਟਨਾ ਨੂੰ ਲੈ ਕੇ ਇੰਟੈਲੀਜੈਂਸ ਨੇ ਕੀ ਕੋਈ ਇਨਪੁਟ ਨਹੀਂ ਦਿੱਤੀ। ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਸੀਐਮ ਦੇ ਦਾਅਵੇ ਨੂੰ ਆਧਾਰ ਬਣਾ ਕੇ ਇਹ ਗੱਲ ਕਹੀ ਤੇ ਕਿਹਾ ਕਿ ਸੀਐਮ ਦੇ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ 'ਚ ਉਹਨਾਂ ਕੋਲ ਦਿੱਲੀ ਦੇ ਵਿੱਚ ਜੋ ਕਾਂਗਰਸ ਦੀ ਮੀਟਿੰਗ ਹੋਈ ਹੈ ਉਸ ਸੰਬੰਧੀ ਇੰਟੈਲੀਜੈਂਸ ਹੈ, ਕਿਉਂਕਿ ਇੰਟੈਲੀਜੈਂਸ ਉੱਥੇ ਮੌਜੂਦ ਹੈ, ਜਾਣਕਾਰੀ ਹੈ, ਪਰ ਪੰਜਾਬ ਦੇ ਵਿੱਚ ਕੀ ਕੁਝ ਹੋ ਰਿਹਾ, ਕੀ ਉਸ ਬਾਬਤ ਇੰਟੈਲੀਜੈਂਸ ਨੇ ਕੋਈ ਖਬਰ ਨਹੀਂ ਦਿੱਤੀ।
कि लगता लगभग लगता है कि भाई एक डेढ़ बजे के बीच ये ब्लास्ट हुआ है। तो पहले तो मैं समझा कि भाई सो रहा था मैं तो रात को, तो कि भाई ट्रांसफार्मर जो है ये उसका ब्लास्ट है, मेरे ध्यान में आया, लेकिन वाइब्रेशंस काफ़ी थी। तो फिर लगा मैंने कहा शायद क्लाउड, थंडर क्लाउड है, थंडर है। तो, तो मैं लेटा रहा, फिर मुझे नॉक किया मेरे ड्राइवर ने, उसने जगाया कि भी ऐसे ऐसे ब्लास्ट हो गया। तो बाहर देखा तो एक्चुअली जो लोग यहाँ विजय ढाबे में हैं वो वहाँ उन्होंने आके पहले जो है उन्होंने इन्फॉर्म किया कि भाई इस तरह से ब्लास्ट हुआ है। तो देखा सब चीज़ें बिखरी हुई हैं। तो फिर मैंने अपने गनमैन को भेजा तीन नंबर पुलिस स्टेशन कि मैंने फ़ोन तो किए मैंने ऑफिसर्स को भी, तो पहले तो किसी ने उठाया नहीं, तो फिर पुलिस आ गई थी। उसके बाद जो लोग पंजाब का पीस डिस्टर्ब करना चाहते हैं तो उनकी जो है इतनी हिम्मत बढ़ गई है अब कि भी अब वो घरों तक पहुंच गए हैं।
ਇਹ ਪੁਲਿਸ ਦੀ ਨਾਕਾਮੀ ਹੈ ਜੀ। ਇੱਕ ਐਡੇ ਸੀਨੀਅਰ ਨੇਤਾ ਜਿਹੜੇ ਰਾਸ਼ਟਰੀ ਕਾਰਜਕਾਰਨੀ ਦੇ ਸਦੱਸਿਆ, ਪੂਰਵ ਮਿਨਿਸਟਰ, ਪੂਰਵ ਸਟੇਟ ਪ੍ਰੈਜ਼ੀਡੈਂਟ, ਪਰ ਅੱਜ ਅਗਰ ਇੱਕ ਚੁਣਿਆ ਹੋਇਆ ਜਿਹਨੇ ਇਸ ਜਲੰਧਰ, ਇਸ ਪੰਜਾਬ ਦੀ ਰਹਿਨਮਾਈ ਕੀਤੀ ਹੋਵੇ, ਅੱਜ ਉਹ ਲੋਕ ਨਹੀਂ ਸੇਫ, ਆਮ ਨਾਗਰਿਕ ਸੇਫ ਕਿੱਥੋਂ ਹੋਣ?
ਬੜੀ ਮੰਦਭਾਗੀ ਘਟਨਾ ਹੋਈ ਹੈ। ਰਾਤ ਨੂੰ ਇੱਕ ਸਵਾ ਇੱਕ ਵਜੇ ਦੇ ਵਿੱਚ ਈ ਰਿਕਸ਼ਾ ਦੇ ਵਿੱਚ ਅਗਿਆਤ ਵਿਅਕਤੀ ਇੱਥੋਂ ਲੰਘ ਕੇ ਗਏ ਹੈ। ਉਹਨਾਂ ਨੇ ਆਪਣੀ ਈ ਰਿਕਸ਼ਾ ਦੇ ਵਿੱਚੋਂ ਹੀ ਹੈਂਡ ਗ੍ਰਨੇਡ ਜਿਹੜਾ ਹੈ ਉਹ ਅੰਦਰ ਸੁੱਟਿਆ ਔਰ ਉਹ ਅੰਦਰ ਬਲਾਸਟ ਹੋਇਆ। ਉਹਦੇ ਨਾਲ ਕਾਫੀ ਜਿਹੜਾ ਹੈ ਨੁਕਸਾਨ, ਅੰਦਰ ਦਰਵਾਜ਼ੇ, ਖਿੜਕੀਆਂ, ਈਵਨ ਕਿ ਅੰਦਰ ਜਿਹੜੀਆਂ ਚਟਣੀਆਂ ਤੱਕ ਸੀਗੀਆਂ ਉਹ ਵੀ ਟੁੱਟ ਗਈਆਂ ਔਰ ਜਿਹੜੀ ਕਾਰ ਖੜੀ ਹੈ ਉਹ ਵੀ ਡੈਮੇਜ ਹੋਈ ਹੈ।
ਅਸੀਂ ਤੇ ਇੱਥੇ ਆਏ ਹਾਂ ਔਰ ਜਿਹੜੀ ਮੁੱਢਲੀ ਸਟੇਜ ਦੇ ਉੱਤੇ ਸਾਨੂੰ ਜਿਹੜਾ ਹੈਗਾ ਦਰਵਾਜ਼ੇ ਦੇ ਵਿੱਚ ਜਿਹੜਾ ਇੱਕ ਧਮਾਕਾ ਜਿਹੜਾ ਕੋਈ ਹੋਇਆ ਹੋਇਆ ਉਹਦੀ ਨਿਸ਼ਾਨ ਮਿਲੇ ਆ ਔਰ ਫੋਰੈਂਸਿਕ ਟੀਮ ਨੂੰ ਅਸੀਂ ਮੌਕੇ ਤੇ ਬੁਲਾਇਆ ਹੋਇਆ, ਉਹ ਪਹੁੰਚ ਗਈ ਹੈ। ਬਸ ਉਸ ਤੋਂ ਬਾਅਦ ਉਹ ਇਨਵੈਸਟੀਗੇਸ਼ਨ ਕਰਕੇ ਦੱਸਣਗੇ ਕਿਹੜੀ ਚੀਜ਼ ਇਹ।
ਤਰਨਤਾਰਨ ਦੇ ਵਿੱਚ ਇੱਕ ਰਾਗੀ ਸਿੰਘ ਨੂੰ ਲੁਟੇਰਿਆਂ ਨੇ ਆਪਣਾ ਨਿਸ਼ਾਨਾ ਬਣਾਇਆ। ਇਸ ਦਰਮਿਆਨ ਫਾਇਰਿੰਗ ਵੀ ਕੀਤੀ ਗਈ। ਲੁੱਟ ਦੀ ਘਟਨਾ ਖਡੂਰ ਸਾਹਿਬ ਤੋਂ ਸਾਹਮਣੇ ਆਈ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਡਿਊਟੀ ਦੇ
ਮਾਰਨ ਦੀ ਕੋਸ਼ਿਸ਼ ਹੋਈ ਥਾਣੇ ਦੇ ਅੰਦਰ। ਇਹ ਥਾਣੇ ਰਾਤ ਨੂੰ ਨੌਂ ਵਜੇ ਪੈਕ ਹੋ ਜਾਂਦੇ ਨੇ। ਕੋਈ ਬੰਦਾ ਨੌਂ ਵਜੇ ਜਾ ਕੇ ਕੰਪਲੇਨ ਨਹੀਂ ਜਾ ਸਕਦਾ। ਇਹ ਸਾਡੀ ਸੁਰੱਖਿਆ ਕੀ ਕਰਨਗੇ? ਲੇਕਿਨ ਇੱਕ ਗੱਲ ਜ਼ਰੂਰ ਮੈਂ ਕਹਿਣਾ ਚਾਹੁੰਦਾ, ਇਹ ਜਿਹੜੇ ਦਹਿਸ਼ਤਗਰਦ ਨੇ, ਜਿਨ੍ਹਾਂ ਨੂੰ ਪੰਜਾਬ ਦਾ ਭਾਈਚਾਰਾ ਚੰਗਾ ਨਹੀਂ ਲੱਗਦਾ, ਜਿਹੜੇ ਪੰਜਾਬ ਦੇ ਭਾਈਚਾਰੇ ਨੂੰ ਤੋੜਨਾ ਚਾਹੁੰਦੇ ਨੇ ਔਰ ਪੁਰਾਣਾ ਦੌਰ ਲਿਆਉਣਾ ਚਾਹੁੰਦੇ ਨੇ, ਉਹ ਸਫਲ ਨਹੀਂ ਹੋਣਗੇ।
पंजाब पुलिस की इंटेलिजेंस भगवंत मान जी ने दिल्ली में कांग्रेस हेडक्वार्टर पे लगा रखी है कि कांग्रेस के लीडर आपस में कुत्ते बिल्लियों की तरह कैसे लड़ रहे हैं। विधानसभा में खड़े होकर कह रहे हैं कि मेरे को इंटेलिजेंस मेरे पास है और मैं इंटेलिजेंस के जरिए मुझे पता है दिल्ली में कांग्रेस की मीटिंग में क्या हुआ। ये इंटेलिजेंस कहाँ थी जब कालिया साहब के घर के ऊपर बम फेंके फेंका गया है? और उससे भी बड़ी विडंबना देखिए, कमिश्नर पुलिस जलंधर के बयान जो आए हैं वो कह रहे हैं एक ब्लास्ट जा हुआ है, एक मामूली, वो तो पटाखा है साहब।
ਸੁਨੀਲ ਜਾਖੜ ਦੇ ਵੱਲੋਂ ਸਵਾਲ ਖੜੇ ਕੀਤੇ ਗਏ ਨੇ ਤੇ ਨਾਲ ਹੀ ਕਿਹਾ ਗਿਆ ਕਿ ਇਸ ਘਟਨਾ ਨੂੰ ਲੈ ਕੇ ਇੰਟੈਲੀਜੈਂਸ ਨੇ ਕੀ ਕੋਈ ਇਨਪੁਟ ਨਹੀਂ ਦਿੱਤੀ। ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਸੀਐਮ ਦੇ ਦਾਅਵੇ ਨੂੰ ਆਧਾਰ ਬਣਾ ਕੇ ਇਹ ਗੱਲ ਕਹੀ ਤੇ ਕਿਹਾ ਕਿ ਸੀਐਮ ਦੇ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ 'ਚ ਉਹਨਾਂ ਕੋਲ ਦਿੱਲੀ ਦੇ ਵਿੱਚ ਜੋ ਕਾਂਗਰਸ ਦੀ ਮੀਟਿੰਗ ਹੋਈ ਹੈ ਉਸ ਸੰਬੰਧੀ ਇੰਟੈਲੀਜੈਂਸ ਹੈ, ਕਿਉਂਕਿ ਇੰਟੈਲੀਜੈਂਸ ਉੱਥੇ ਮੌਜੂਦ ਹੈ, ਜਾਣਕਾਰੀ ਹੈ, ਪਰ ਪੰਜਾਬ ਦੇ ਵਿੱਚ ਕੀ ਕੁਝ ਹੋ ਰਿਹਾ, ਕੀ ਉਸ ਬਾਬਤ ਇੰਟੈਲੀਜੈਂਸ ਨੇ ਕੋਈ ਖਬਰ ਨਹੀਂ ਦਿੱਤੀ।
कि लगता लगभग लगता है कि भाई एक डेढ़ बजे के बीच ये ब्लास्ट हुआ है। तो पहले तो मैं समझा कि भाई सो रहा था मैं तो रात को, तो कि भाई ट्रांसफार्मर जो है ये उसका ब्लास्ट है, मेरे ध्यान में आया। लेकिन वाइब्रेशंस काफ़ी थी, तो फिर लगा मैंने कहा शायद क्लाउड, थंडर क्लाउड है, थंडर है। तो, तो मैं लेटा रहा। फिर मुझे नॉक किया मेरा ड्राइवर ने, उसने जगाया कि भी ऐसे ऐसे ब्लास्ट हो रहा है। तो बाहर देखा तो एक्चुअली जो लोग यहाँ विजय ढाबे में हैं वो वहाँ उन्होंने आके पहले जो है उन्होंने इन्फॉर्म किया कि भाई इस तरह से ब्लास्ट हुआ है। तो देखा सब चीज़ें बिखरी हुई हैं। तो फिर मैंने अपने गनमैन को भेजा तीन नंबर पुलिस स्टेशन, कि मैंने फ़ोन तो किए मैंने ऑफिसर्स को भी, तो पहले तो किसी ने उठाया नहीं, तो फिर आ, पुलिस आ गई थी। उसके बाद जो लोग पंजाब का पीस डिस्टर्ब करना चाहते हैं तो उनकी जो है इतनी हिम्मत बढ़ गई है अब कि अभी अब वो घरों तक पहुंच गए हैं।
ਇਹ ਪੁਲਿਸ ਦੀ ਨਾਕਾਮੀ ਹੈ ਜੀ। ਇੱਕ ਐਡੇ ਸੀਨੀਅਰ ਨੇਤਾ ਜਿਹੜੇ ਰਾਸ਼ਟਰੀ ਕਾਰਜਕਾਰਨੀ ਦੇ ਸਦੱਸਿਆ, ਪੂਰਵ ਮਿਨਿਸਟਰ, ਪੂਰਵ ਸਟੇਟ ਪ੍ਰੈਜ਼ੀਡੈਂਟ, ਪਰ ਅੱਜ ਅਗਰ ਇੱਕ ਚੁਣਿਆ ਹੋਇਆ ਜਿਹਨੇ ਇਸ ਜਲੰਧਰ, ਇਸ ਪੰਜਾਬ ਦੀ ਰਹਿਨਮਾਈ ਕੀਤੀ ਹੋਵੇ, ਅੱਜ ਉਹ ਲੋਕ ਨਹੀਂ ਸੇਫ, ਆਮ ਨਾਗਰਿਕ ਸੇਫ ਕਿੱਥੋਂ ਹੋਣ?
ਬੜੀ ਮੰਦਭਾਗੀ ਘਟਨਾ ਹੋਈ ਹੈ। ਰਾਤ ਨੂੰ ਇੱਕ ਸਵਾ ਇੱਕ ਵਜੇ ਦੇ ਵਿੱਚ ਈ ਰਿਕਸ਼ਾ ਦੇ ਵਿੱਚ ਅਗਿਆਤ ਵਿਅਕਤੀ ਇੱਥੋਂ ਲੰਘ ਕੇ ਗਏ ਹੈ। ਉਹਨਾਂ ਨੇ ਆਪਣੀ ਈ ਰਿਕਸ਼ਾ ਦੇ ਵਿੱਚੋਂ ਹੀ ਹੈਂਡ ਗ੍ਰਨੇਡ ਜਿਹੜਾ ਹੈ ਉਹ ਅੰਦਰ ਸੁੱਟਿਆ ਔਰ ਉਹ ਅੰਦਰ ਬਲਾਸਟ ਹੋਇਆ। ਉਹਦੇ ਨਾਲ ਕਾਫੀ ਜਿਹੜਾ ਹੈ ਨੁਕਸਾਨ, ਅੰਦਰ ਦਰਵਾਜ਼ੇ, ਖਿੜਕੀਆਂ, ਈਵਨ ਕਿ ਅੰਦਰ ਜਿਹੜੀਆਂ ਚਟਣੀਆਂ ਤੱਕ ਸੀਗੀਆਂ ਉਹ ਵੀ ਟੁੱਟ ਗਈਆਂ ਔਰ ਜਿਹੜੀ ਕਾਰ ਖੜੀ ਹੈ ਉਹ ਵੀ ਡੈਮੇਜ ਹੋਈ ਹੈ।
ਅਸੀਂ ਤੇ ਇੱਥੇ ਆਏ ਹਾਂ ਔਰ ਜਿਹੜੀ ਮੁੱਢਲੀ ਸਟੇਜ ਦੇ ਉੱਤੇ ਸਾਨੂੰ ਜਿਹੜਾ ਹੈਗਾ ਦਰਵਾਜ਼ੇ ਦੇ ਵਿੱਚ ਜਿਹੜਾ ਇੱਕ ਧਮਾਕਾ ਜਿਹੜਾ ਕੋਈ ਹੋਇਆ ਹੋਇਆ ਉਹਦੀ ਨਿਸ਼ਾਨ ਮਿਲੇ ਆ ਔਰ ਫਸਟ ਟੀਮ ਨੂੰ ਅਸੀਂ ਮੌਕੇ ਤੇ ਬੁਲਾਇਆ ਹੋਇਆ, ਉਹ ਪਹੁੰਚ ਗਈ ਹੈ। ਬਸ ਉਸ ਤੋਂ ਬਾਅਦ ਉਹ ਇਨਵੈਸਟੀਗੇਸ਼ਨ ਕਰਕੇ ਦੱਸਣਗੇ ਕਿਹੜੀ ਚੀਜ਼ ਇਹ।
ਤਰਨਤਾਰਨ ਦੇ ਵਿੱਚ ਇੱਕ ਰਾਗੀ ਸਿੰਘ ਨੂੰ ਲੁਟੇਰਿਆਂ ਨੇ ਆਪਣਾ ਨਿਸ਼ਾਨਾ ਬਣਾਇਆ। ਇਸ ਦਰਮਿਆਨ ਫਾਇਰਿੰਗ ਵੀ ਕੀਤੀ ਗਈ। ਲੁੱਟ ਦੀ ਘਟਨਾ ਖਡੂਰ ਸਾਹਿਬ ਤੋਂ ਸਾਹਮਣੇ ਆਈ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਡਿਊਟੀ ਦੇ
ਮਾਰਨ ਦੀ ਕੋਸ਼ਿਸ਼ ਹੋਈ ਥਾਣੇ ਦੇ ਅੰਦਰ। ਇਹ ਥਾਣੇ ਰਾਤ ਨੂੰ ਨੌਂ ਵਜੇ ਪੈਕ ਹੋ ਜਾਂਦੇ ਨੇ। ਕੋਈ ਬੰਦਾ ਨੌਂ ਵਜੇ ਜਾ ਕੇ ਕੰਪਲੇਨ ਨਹੀਂ ਜਾ ਸਕਦਾ। ਇਹ ਸਾਡੀ ਸੁਰੱਖਿਆ ਕੀ ਕਰਨਗੇ? ਲੇਕਿਨ ਇੱਕ ਗੱਲ ਜ਼ਰੂਰ ਮੈਂ ਕਹਿਣਾ ਚਾਹੁੰਦਾ, ਇਹ ਜਿਹੜੇ ਦਹਿਸ਼ਤਗਰਦ ਨੇ, ਜਿਨ੍ਹਾਂ ਨੂੰ ਪੰਜਾਬ ਦਾ ਭਾਈਚਾਰਾ ਚੰਗਾ ਨਹੀਂ ਲੱਗਦਾ, ਜਿਹੜੇ ਪੰਜਾਬ ਦੇ ਭਾਈਚਾਰੇ ਨੂੰ ਤੋੜਨਾ ਚਾਹੁੰਦੇ ਨੇ ਔਰ ਪੁਰਾਣਾ ਦੌਰ ਲਿਆਉਣਾ ਚਾਹੁੰਦੇ ਨੇ, ਉਹ ਸਫਲ ਨਹੀਂ ਹੋਣਗੇ।
पंजाब पुलिस की इंटेलिजेंस भगवंत मान जी ने दिल्ली में कांग्रेस हेडक्वार्टर पे लगा रखी है।